ਲੰਬੇ ਸਮੇਂ ਤੋਂ shiromani gurdwara ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੁੱਦਾ ਚੁੱਕਿਆ ਜਾ ਰਿਹਾ ਹੈ ਤੇ ਇਸੇ ਸੰਬੰਧੀ ਗਠਿਤ ਪੰਜ ਮੈਂਬਰੀ ਕਮੇਟੀ ਦੀ ਬੈਠਕ Harmandar ਸਾਹਿਬ ਹੋਈ ਤੇ ਇਸ ਮੌਕੇ ਕਈ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ ਤੇ ਕਿਹਾ ਕਿ ਸਰਕਾਰ ਨਾਲ ਜਲਦ ਇਸ ਬਾਰੇ 'ਚ ਗੱਲਬਾਤ ਹੋਵੇਗੀ।
ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਵੱਲੋਂ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਜਿਹੜੀ ਉਹਨੇ ਜੇਲ੍ਹ ਵਿੱਚ ਚਿੱਠੀ ਲਿਖੀ ਸੀ, ਉਹ ਚਿੱਠੀ ਦੇ ਆਧਾਰ ਦੇ ਉੱਤੇ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਦਾਸ ਸਰਦਾਰ ਹਰਮੀਤ ਸਿੰਘ ਜੀ ਕਾਲਕਾ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਡਾਕਟਰ ਬਲਜਿੰਦਰ ਸਿੰਘ ਜੀ ਹਮਦਰਦ, ਜਿਹੜੇ ਉੱਘੇ ਅਜੀਤ ਦੇ ਮੈਨੇਜਿੰਗ ਡਾਇਰੈਕਟਰ ਤੇ ਹਰ ਇੱਕ ਪੱਖ ਤੋਂ ਉਵੇਂ ਵੀ ਪੰਜਾਬੀਆਂ ਨੂੰ ਸਮਰਪਿਤ, ਮੇਰਾ ਵੀਰ ਛੋਟਾ ਸਰਦਾਰ ਵਿਰਸਾ ਸਿੰਘ ਬਲਟੋਹਾ ਔਰ ਸਾਡੀ ਭੈਣ ਬੀਬੀ ਕਮਲਦੀਪ ਕੌਰ ਜੀ। ਇਹ ਪੰਜ ਮੈਂਬਰੀ ਕਮੇਟੀ ਪਹਿਲਾਂ ਵੀ ਇਕੱਤਰ ਹੋਈ, ਅੱਜ ਇਹਦੀ ਤੀਜੀ ਪਲੇਠੀ ਮੀਟਿੰਗ ਸੀ, ਕਿਉਂਕਿ ਹੁਣ ਤੱਕ ਜਿੰਨਾ ਕੁ ਸਾਡਾ ਖਤੋ ਖਿਤਾਬ ਹੋਈ ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ। ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ ਸੀ, ਮੈਂ ਵੀ ਲਿਖੀ ਸੀ ਅਤੇ ਸਰਦਾਰ ਹਰਮੀਤ ਸਿੰਘ ਕਾਲਕਾ ਨੇ ਵੀ ਲਿਖੀ ਸੀ। ਉਹਦੀ ਸਾਨੂੰ ਈਮੇਲ 'ਤੇ ਰਿਪਲਾਈ ਵੀ ਆ ਗਈ ਸੀ ਕਿ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਬਣਾਈ ਗਈ ਆ, ਇਹ ਆਨਰੇਬਲ ਹੋਮ ਮਿਨਿਸਟਰ ਸਾਹਿਬ ਦੇ ਨਾਲ ਇਸ ਮਸਲੇ 'ਤੇ ਗੱਲ ਕਰੇ, ਅਤੇ ਉਹਨੇ ਉਹਦੀ ਈਮੇਲ ਦੀ ਕਾਪੀ ਹੋਮ ਮਿਨਿਸਟਰ ਸਾਹਿਬ ਨੂੰ ਵੀ ਭੇਜੀ ਸੀ। ਉਹ ਤੋਂ ਬਾਅਦ ਫਿਰ ਸਾਡੇ ਸਕੱਤਰ ਵੱਲੋਂ ਉਹਨਾਂ ਦੇ ਸਕੱਤਰ ਨੂੰ ਇੱਕ ਚਿੱਠੀ ਲਿਖੀ ਗਈ, ਈਮੇਲ ਕੀਤੀ ਗਈ ਸੀ ਕਿ ਇੱਦਾਂ ਇੱਦਾਂ ਪ੍ਰਾਈਮ ਮਿਨਿਸਟਰ ਸਾਹਿਬ ਵੱਲੋਂ ਜਿਹੜਾ ਰਿਸਪੌਂਸ ਆਇਆ ਉਹਦੇ ਤਹਿਤ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਉਹ ਤੋਂ ਬਾਅਦ ਫਿਰ ਅਸੀਂ ਮੀਟਿੰਗ ਕੀਤੀ। ਮੀਟਿੰਗ ਤੋਂ ਪਹਿਲਾਂ 3 ਜਨਵਰੀ ਨੂੰ ਇੱਕ ਫਿਰ ਚਿੱਠੀ ਲਿਖੀ ਮੈਂ ਆਪਣੇ ਵੱਲੋਂ ਪੰਜ ਮੈਂਬਰੀ ਕਮੇਟੀ ਦੇ ਬਿਹਾਫ ਦੇ ਉੱਤੇ ਕਿ ਅਸੀਂ ਆਹ ਪੰਜ ਮੈਂਬਰ ਜਿਹੜੇ ਆ ਉਹ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਉਹ ਤੋਂ ਬਾਅਦ ਆਹ ਹਾਲਾਤ ਹੁਣ ਜਿਹੜੇ, ਕਿਉਂਕਿ ਅਯੋਧਿਆ ਦਾ ਉੱਧਰ ਉਦਘਾਟਨ ਆ ਗਿਆ, ਇਸ ਇਨ ਬਿਟਵੀਨ ਅਸੀਂ ਇੱਕ ਦੋ ਮੀਟਿੰਗਾਂ ਹੋਰ ਵੀ ਬੈਠ ਕੇ ਭਾਜੀ ਬਲਜਿੰਦਰ ਭਾਜੀ, ਬਟੋਆ ਸਾਹਿਬ, ਕਾਲਕਾ ਜੀ ਉੱਦਣ ਸਾਡੇ ਨਾਲ ਇੰਟਰਨੈਟ 'ਤੇ ਹੋ ਗਿਆ ਸੀ ਰੂਬਰੂ ਅਤੇ ਭੈਣ ਕਮਲਦੀਪ ਕੌਰ, ਉਹ ਅਸੀਂ ਸਾਰਾ ਅਪਡੇਟ ਵੀ ਕੀਤਾ ਸੀ। ਸੋ ਅੱਜ ਅਸੀਂ ਸਾਰਾ ਬੈਠ ਕੇ ਮੁਲਾਂਕਣ ਫੇਰ ਕੀਤਾ, ਕਿਉਂਕਿ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 27 ਤਰੀਕ ਨਿਸ਼ਚਿਤ ਕੀਤੀ ਗਈ ਸੀ ਕਿ 27 ਤਰੀਕ ਤੱਕ ਅਸੀਂ ਬੈਠ ਕੇ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਕਰਕੇ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਕੇਸ ਅਤੇ ਨਾਲ ਦੂਸਰੇ ਜਿਹੜੇ ਬੰਦੀ ਸਿੰਘ ਆ ਉਹਨਾਂ ਦਾ ਕੇਸਾਂ ਦੇ ਬਾਬਤ ਗੱਲ ਕੀਤੀ ਜਾ ਸਕੇ।
ਸੋ ਉਹਦੇ ਵਿੱਚ ਭਾਜੀ ਬਲਜਿੰਦਰ ਸਿੰਘ ਜੀ ਨੇ ਵੀ ਆਪਣੇ ਬਹੁਤ ਜਿਹੜੇ ਯਤਨ ਆ ਉਹ ਸਾਰੇ ਆਰੰਭੇ ਆ ਤੇ ਕਾਲਕਾ ਜੀ ਨੇ ਵੀ ਤੇ ਅਸੀਂ ਆਪਣੇ ਤੌਰ ਤੇ ਉੱਤੇ ਵੀ ਲੱਗੇ ਹੋਏ ਹਾਂ। ਪਰ ਉਹ 27 ਤਰੀਕ ਨੂੰ ਮੁੱਖ ਰੱਖਦਿਆਂ ਅੱਜ ਇਹ ਸਾਰੀ ਬੈਠਕ ਫਿਰ ਦੁਬਾਰਾ ਅਸੀਂ ਸੱਦੀ ਸੀ ਇੱਥੇ। ਹੁਣ ਤੱਕ ਦੇ ਜਿੰਨੇ ਵੀ ਸਾਰੇ ਹਾਲਾਤ ਆ, ਉਹ ਸਾਰੇ ਅਸੀਂ ਬੈਠ ਕੇ ਡਿਸਕਸ ਵੀ ਕੀਤੇ ਆ। ਉਹ ਤੋਂ ਇਲਾਵਾ ਕਿਉਂਕਿ ਭਾਜੀ ਦਾ ਤਜਰਬਾ ਵੀ ਵੱਧ ਆ ਇਸ ਫੀਲਡ ਦੇ ਵਿੱਚ, ਇਹਨਾਂ ਨੇ ਕਿਹਾ ਵੀ ਕਿਉਂਕਿ ਸਾਰਿਆਂ ਦੀ ਇੱਕ ਮੱਤ ਸੀ ਕਿ 22 ਤਰੀਕ ਤੱਕ ਉਹ ਸਾਰੇ ਬਿਜੀ ਨੇ ਤੇ 22 ਤੋਂ ਬਾਅਦ ਫਿਰ ਬੈਠ ਕੇ ਉਹਨਾਂ ਦੇ ਨਾਲ ਜਿਹੜਾ ਸਾਡਾ ਖਤੋ ਖਿਤਾਬ ਚੱਲ ਰਹੀ ਆ, ਉਹ ਕਿਸੇ ਪੋਜ਼ੀਟਿਵ ਪੱਖ ਵਾਲੇ ਪਾਸੇ ਨੂੰ ਜ਼ਰੂਰ ਪਹੁੰਚੂਗੀ। ਤੇ ਪੋਜ਼ੀਟਿਵ ਪੱਖ ਇੱਕ ਇਹ ਵੀ ਰਿਹਾ ਕਿ ਅਸੀਂ shiromani gurdwara ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਬੜੀਆਂ ਚਿੱਠੀਆਂ ਲਿਖੀਆਂ, ਇੱਕ ਅੱਧੀ ਦਾ ਸਾਨੂੰ ਰਿਸਪੌਂਡ ਆਇਆ ਸੀ, ਪਰ ਇਸ ਵਾਰ ਉਹਨਾਂ ਨੇ ਉਸ ਚਿੱਠੀ ਨੂੰ ਇਮੀਡੀਏਟ ਉਹ ਸਾਨੂੰ ਵੀ ਤੇ ਹੋਮ ਮਿਨਿਸਟਰ ਸਾਹਿਬ ਨੂੰ ਵੀ ਉਹ ਜਿਹੜੀ ਸੀ ਈਮੇਲ ਕੀਤੀ ਕਿ ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰੋ। ਸੋ ਇਹ ਸਾਰਥਕ ਪੱਖ ਸੀਗਾ, ਉਹ ਬੈਠ ਕੇ ਅਸੀਂ ਅੱਜ ਸਾਰਾ ਡਿਸਕਸ ਕੀਤਾ। ਤੇ ਨਾਲ ਦੀ ਨਾਲ ਫਿਰ ਇੱਕ ਇਹ ਵੀ ਫੈਸਲਾ ਹੋਇਆ ਕਿ ਜਥੇਦਾਰ ਸਾਹਿਬ ਨਾਲ ਵੀ ਚਾਹੇ ਉਹਨਾਂ ਨੂੰ ਬੈਠ ਕੇ ਚਾਹੇ ਚਿੱਠੀ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਕੰਮ ਜਿਹੜਾ ਆ ਇਹ ਤੁਰੰਤ ਤੁਰਤ ਵਾਲਾ ਹੋਣਾ ਨਹੀਂ, ਕਿਉਂਕਿ ਸਰਕਾਰਾਂ ਦੇ ਮਸਲੇ ਵਿੱਚ ਇਨਵੋਲਵ ਆ। ਤੇ ਇਹ ਸਾਰਾ ਉਹਨਾਂ ਨਾਲ ਬੈਠ ਕੇ ਜਦੋਂ ਵੀ ਸਾਨੂੰ ਟਾਈਮ ਅਪਰੋਪਰੀਏਟ ਮਿਲ ਗਿਆ, ਇਹ ਜ਼ਰੂਰ ਅਸੀਂ ਹੋਪਫੁਲੀ ਉੱਧਰਲੇ ਪਾਸੇ ਨੂੰ ਵਧਾਂਗੇ। ਸੋ ਅੱਜ ਅਸੀਂ ਬੈਠ ਕੇ ਸਾਰਿਆਂ ਨੇ ਫਿਰ ਇਸੇ ਗੱਲ 'ਤੇ ਡਿਸਕਸ਼ਨ ਵੀ ਕੀਤੀ ਆ ਔਰ ਹੈਲਥੀ ਡਿਸਕਸ਼ਨ ਹੋਈ ਆ ਸਾਰੀ, ਤੇ ਸਾਰੇ ਇਸ ਗੱਲ ਨਾਲ ਸਹਿਮਤ ਵੀ ਆ ਕਿ ਇਹ ਤੇਜ਼ੀ ਦੇ ਵਿੱਚ ਨਹੀਂ, ਇਹ ਜਿਗਰੇ ਦੇ ਨਾਲ ਸਾਰੀ, ਕਿਉਂਕਿ 22 ਵਿੱਚ ਆ ਗਈ ਉਹਦੇ ਕਰਕੇ ਇਹਦੇ ਲਈ ਅਸੀਂ ਹੁਣ ਆਪਣਾ ਜਿਹੜਾ ਯਤਨ ਅਗਲਾ ਉਹ ਵੀ ਆਰੰਭਿਆ ਆ, ਉਹਦੇ ਵਿੱਚ ਅਸੀਂ ਪਹਿਲਾਂ ਵੀ ਇਸ ਗੱਲ 'ਤੇ ਤਿਆਰ ਸੀ। ਸੋ 27 ਲਈ ਕਿਉਂਕਿ ਮੂਹਰੇ ਤਰੀਕ ਆ ਜਾਣੀ ਸੀ, ਫਿਰ ਸਿੰਘ ਸਾਹਿਬ ਦਾ ਵੀ ਆਦੇਸ਼ ਸੀਗਾ, ਉਹਨੂੰ ਵੀ ਅਸੀਂ ਮੱਦੇਨਜ਼ਰ ਰੱਖਿਆ ਅਤੇ ਅਸੀਂ ਬੈਠ ਕੇ ਸਾਰੀ ਗੱਲ ਵੀ ਕੀਤੀ। ਸਿੰਘ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਵੀ ਇਹ ਜਿਹੜਾ ਸਮਾਂ ਆ ਇਹਦਾ ਥੋੜ੍ਹਾ ਜਿਹਾ ਅਨਲਿਮਟਿਡ ਕਰਤਾ ਜਾਵੇ ਤਾਂ ਕਿ ਇਹਦੇ ਵਿੱਚੋਂ ਕੋਈ ਚੰਗਾ ਜਿਹੜਾ ਆ ਉਹ ਨਤੀਜਾ ਨਿਕਲ ਸਕੇ। ਸੋ ਸਾਨੂੰ ਆਸ ਵੀ ਆ। ਇੱਕ ਮੈਂ ਜ਼ਰੂਰ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ, ਅੱਜ ਭਾਈ ਗੁਰਦੀਪ ਸਿੰਘ ਖਾੜਾ ਜਿਹੜੇ 15 ਦਿਨ ਦੀ ਪਰੋਲ 'ਤੇ ਆਏ ਸੀ, ਉਹਨਾਂ ਦਾ ਅੱਜ ਟੈਲੀਫੋਨ ਵੀ ਮੈਨੂੰ ਆਇਆ ਸੀ। ਇਹ ਉਹ 9 ਸਿੰਘ ਆ ਜਿਨ੍ਹਾਂ ਦੀ ਨੋਟੀਫਿਕੇਸ਼ਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 550ਵੇਂ ਪ੍ਰਕਾਸ਼ ਪੁਰਬ 'ਤੇ ਹੋਈ ਸੀ। ਉਹਦੇ ਵਿੱਚੋਂ ਭਾਈ ਰਾਜੋਆਣਾ ਸਾਹਿਬ ਦਾ ਕੇਸ ਜਿਹੜਾ ਉਹ ਵੱਖਰਾ ਆ। ਉਹ ਵੱਖਰਾ ਇਸ ਕਰਕੇ ਕਿਉਂਕਿ ਉਹਦੇ ਵਿੱਚ ਡੈਥ ਸੈਂਟੈਂਸ ਨੂੰ ਇਹਨੇ ਕਮਿਊਟ ਕਰਨਾ ਸੀ, ਔਰ ਉਹ ਡੈਥ ਸੈਂਟੈਂਸ ਨੂੰ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਕਰਨਾ ਸੀ, ਉਹ ਨੋਟੀਫਿਕੇਸ਼ਨ ਇਹਨਾਂ ਦੀ ਤੇ ਖੈੜਾ ਸਾਹਿਬ ਤੇ ਭੁੱਲਰ ਸਾਹਿਬ ਦੀ, ਕਿਉਂਕਿ 33 34 34 ਸਾਲ ਦੀ ਤੇ ਭੁੱਲਰ ਸਾਹਿਬ ਦੀ 28 29 ਸਾਲ ਹੋ ਗਈ ਆ ਅੰਦਰ, ਆਪਣੇ ਕੈਦ ਪੂਰੀ ਹੋ ਚੁੱਕੀ ਆ। ਸੋ ਉਹ ਵੀ ਕਹਿੰਦੇ ਸੀ, ਇਸ ਕਰਕੇ ਅਸੀਂ ਸਾਰਾ ਮੁੱਦਾ ਜਿਹੜਾ ਇਹ ਰਾਜੋਆਣਾ ਸਾਹਿਬ ਦਾ ਉਚੇਚੇ ਤੌਰ ਦੇ ਉੱਤੇ, ਕਿਉਂਕਿ ਇਹ ਕਮੇਟੀ ਉਸ ਮੁੱਦੇ 'ਤੇ ਬਣੀ ਆ ਤੇ ਬੰਦੀ ਸਿੰਘਾਂ ਦੇ ਮਸਲੇ 'ਤੇ ਬਣੀ ਆ। ਸੋ ਅਸੀਂ ਪੁਰਜ਼ੋਰ ਯਤਨ ਕਰ ਰਹੇ ਹਾਂ। ਕਈ ਵਾਰੀ ਸਾਡਾ ਸੁਭਾਅ ਬਣ ਗਿਆ ਆ, ਤੇ ਖਾਸ ਕਰਕੇ ਮੈਂ ਦੇਖਦਾ ਵੀ ਅਸੀਂ ਦਵਾ ਸੱਟ ਕਹਿੰਦੇ ਵੀ ਇੱਕਦਮ ਸਾਡਾ ਇੱਕ ਸਮਾਜ ਦਾ ਤੇ ਸੁਭਾਅ ਬਣ ਗਿਆ, ਖਾਸ ਕਰਕੇ ਸਾਡਾ ਸਿੱਖਾਂ ਦੇ ਵਿੱਚ ਮੈਂ ਉਚੇਚੇ ਤੌਰ 'ਤੇ ਕਹਿ ਲਵਾਂ। ਪਰ ਹਰ ਇੱਕ ਗੱਲ ਲਈ ਯਤਨ ਕਰਨਾ ਪੈਂਦਾ, ਯਤਨ ਤੋਂ ਬਾਅਦ ਫਿਰ ਕੋਈ ਗੱਲ ਜਿਹੜੀ ਉਹ ਸਿਰੇ ਚੜ੍ਹਦੀ ਆ। ਸੋ ਇਹ ਤਨਦੇਹੀ ਦੇ ਨਾਲ ਦਿਲੋਂ ਇਹਦੇ ਲਈ ਇਹ ਯਤਨ ਕਰ ਰਹੀ ਹੈ ਪੰਜ ਮੈਂਬਰੀ ਕਮੇਟੀ, ਤੇ ਗੁਰੂ ਕਿਰਪਾ ਕਰੇ, ਮੇਰਾ ਖਿਆਲ ਸਾਨੂੰ ਛੇਤੀ ਇਹਦਾ ਜਿਹੜਾ ਰਿਜ਼ਲਟ ਆ ਉਹ ਸਮੇਂ ਅਨੁਸਾਰ ਇਹ ਜ਼ਰੂਰ ਮਿਲੂਗਾ। ਸੋ ਇਸ ਕਰਕੇ ਸਾਡੇ ਇਹ ਪੰਜ ਮੈਂਬਰ ਸਾਹਿਬਾਨ ਅਸੀਂ ਅੱਜ ਉਚੇਚੇ ਤੌਰ 'ਤੇ ਸੀ, ਫਿਰ ਬਾਹਰ ਤੁਸੀਂ ਇਕੱਲੇ ਇਕੱਲੇ ਨੂੰ ਫਿਰ ਪੁੱਛਣਾ ਵੀ ਕੀ ਅੰਦਰ ਹੋਇਆ। ਅੰਦਰ ਸਿਰਫ ਸਾਡੀ ਜਿਹੜੀ ਡਿਸਕਸ਼ਨ ਹੁਣ ਤੱਕ ਦੀ, ਸਾਰਾ ਮੁਲਾਂਕਣ ਵੀ ਕੀਤਾ ਗਿਆ, ਹਾਲਾਤਾਂ ਨੂੰ ਵੀ ਮੱਦੇਨਜ਼ਰ ਰੱਖਿਆ ਗਿਆ, ਤੇ ਉਹ ਤੋਂ ਇਲਾਵਾ ਸਿੰਘ ਸਾਹਿਬ ਵਾਲੀ ਜਿਹੜੀ ਸੀਗੀ ਉਹਨੂੰ ਵੀ ਇਸ ਤਰਜ਼ 'ਤੇ ਰੱਖਿਆ ਗਿਆ। ਇੱਕ ਬੇਨਤੀ ਜਿਹੜੀ ਮੈਂ ਹੋਰ ਨਾਲ ਕਰ ਦਿਆਂ, ਬੀਇੰਗ ਐਡਵੋਕੇਟ ਮੈਂ ਸੋਚਦਾ ਵੀ ਕਿਉਂਕਿ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਆ, ਉਹਨਾਂ ਦੇ ਵਿੱਚ ਬੇਅੰਤ ਸਿੰਘ ਕਾਂਡ ਦੇ ਵਿੱਚ ਸਰਦਾਰ ਗੁਰਮੀਤ ਸਿੰਘ, ਸਰਦਾਰ ਸ਼ਮਸ਼ੇਰ ਸਿੰਘ ਤੇ ਸਰਦਾਰ ਲਖਵਿੰਦਰ ਸਿੰਘ ਉਹ ਬੇਲ 'ਤੇ ਰਿਲੀਜ਼ ਕੀਤੇ ਗਏ, ਤੇ ਭਾਵੇਂ ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ 'ਤੇ ਆਪਣੇ ਹੋਰ ਕੇਸ ਵੀ ਪੈਂਡਿੰਗ ਆ ਹਾਲੇ, ਭਾਈ ਭਿਓਰਾ ਸਾਹਿਬ ਤੇ ਭਾਈ ਅਵਤਾਰ ਸਿੰਘ ਤਾਰਾ, ਪਰਮਜੀਤ ਸਿੰਘ ਜੀ ਭਿਓਰਾ, ਇਹ ਵੀ ਬੇਅੰਤ ਸਿੰਘ ਕਾਂਡ ਦੇ ਵਿੱਚ ਸਜ਼ਾ ਪੂਰੀ ਕਰ ਚੁੱਕੇ ਆ, ਕਿਉਂਕਿ ਉਹਦੇ ਵਿੱਚ ਜੇ ਤਿੰਨ ਜਿਹੜੇ ਮੇਨ ਸੀਗੇ ਜਿਹੜੇ ਅੱਜ ਬੇਲ 'ਤੇ ਆਏ ਆ, ਤੇ ਇਹ ਵੀ ਉਹਦੇ ਵਿੱਚ ਸ਼ਾਮਲ ਆ। ਭਾਵੇਂ ਮੈਂ ਵੱਖਰਾ ਉਹ ਕੰਸੈਪਟ ਇਸ ਕਰਕੇ ਆ ਕਿ ਜੇ ਕਿਸੇ 'ਤੇ ਕੇਸ ਪੈਂਡਿੰਗ ਆ, ਉਹਦੀ ਰਿਹਾਈ ਉਦੋਂ ਹੀ ਹੋਣੀ ਹੁੰਦੀ ਜਦੋਂ ਉਹ 'ਤੇ ਕੋਈ ਕੇਸ ਮੁੱਕ ਜਾਂਦਾ ਜਾਂ ਬੇਲ ਮਿਲ ਜਾਂਦੀ ਆ। ਪਰ ਅਸੀਂ ਇਹ ਵੀ ਕਹਿੰਦੇ ਆ, ਸੈਂਟਰ ਸਰਕਾਰ ਤੋਂ ਮੰਗ ਰੱਖਦੇ ਆ ਕਿ ਉਹਨਾਂ ਦੀ ਵੀ ਜਿਹੜੀ ਸਜ਼ਾ 20 ਸਾਲ ਤੋਂ ਉੱਤੇ ਹੋ ਚੁੱਕੀ, ਉਹਨਾਂ ਨੂੰ ਉਹਨਾਂ ਕੇਸਾਂ ਦੇ ਵਿੱਚ, ਬਾਕੀ ਦਾ ਜਿਹੜੇ ਚੱਲਦੇ ਚੱਲਦੇ ਰਹਿਣ। ਇੱਕ ਜਿਹੜੀ ਅਸੀਂ ਸੀ ਵੀ ਆਮ ਅਕਸਰ ਕਈਆਂ ਗੱਲਾਂ 'ਤੇ ਟਕਰਾਅ ਹੋ ਜਾਂਦਾ, ਤੇ ਭਾਜੀ ਦੀ ਸਾਰੀ ਇਸ ਪੰਜ ਮੈਂਬਰੀ ਦੀ ਪਹਿਲਾਂ ਤੋਂ ਸੀ ਵੀ ਆਪਾਂ ਪੀਸਫੁਲੀ ਬੈਠ ਕੇ ਇਹਨਾਂ ਦੇ ਨਾਲ ਡੈਪੂਟੇਸ਼ਨ ਦੇ ਤੌਰ 'ਤੇ ਗੱਲਬਾਤ ਰਾਹੀਂ ਇਹ ਮਸਲੇ ਨੂੰ ਹੱਲ ਕਰਨਾ। ਸੋ ਉਹਦੇ ਤਹਿਤ ਹੀ ਅਸੀਂ ਸਾਰੀ ਇਹ ਜਿਹੜੀ ਰਣਨੀਤੀ ਅਪਣਾਈ ਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਗੱਲ ਦੇ ਉੱਤੇ, ਤੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਹਾਡਾ ਆਪਣਾ ਹੀ ਕੀਤਾ ਫੈਸਲਾ ਤੁਹਾਡੇ ਕੋਲੋਂ ਲਾਗੂ ਕਰਵਾਉਣਾ। ਤੇ ਭਾਈ ਰਾਜੋਆਣਾ ਸਾਹਿਬ ਦੀ ਤਾਂ ਤੁਸੀਂ ਜਿਹੜੇ ਤੁਸੀਂ ਡੈਥ ਸੈਂਟੈਂਸ ਕਮਿਊਟ ਕਰਨੀ ਤਾਂ ਉਹ ਤਾਂ ਲਾਈਫ 'ਚ ਹੀ ਜਾਣੀ ਆ ਨਾ, ਉਹ ਵੀ ਬਾਹਰ ਤਾਂ ਆਉਣਾ ਨਹੀਂ ਹਾਲ ਦੀ ਘੜੀ। ਪਰ ਜੇ ਉਹ ਵੀ ਸਜ਼ਾ ਪੂਰੀ ਹੁੰਦੀ, ਉਹਨਾਂ ਦੀ ਵੀ ਅਸੀਂ ਚਾਹੁੰਦੇ ਵੀ ਉਹ ਵੀ ਨਾਲ ਹੀ ਸਾਰਿਆਂ ਦੇ ਆਉਣ। ਸੋ ਇਸ ਕਰਕੇ ਅਸੀਂ ਸਾਰਿਆਂ ਨੇ ਬੈਠ ਕੇ ਫੈਸਲਾ ਕੀਤਾ ਕਿ ਅਸੀਂ ਪੋਜ਼ੀਟਿਵਲੀ ਸਾਰਿਆਂ ਪੱਖਾਂ ਨੂੰ ਬੈਠ ਕੇ ਵਿਚਾਰਿਆ ਕਿ ਕਈ ਵਾਰੀ ਟਕਰਾਅ ਹੋ ਜਾਂਦੇ, ਟਕਰਾਵਾਂ ਦੇ ਵਿੱਚੋਂ ਕੰਸਰਨਡ ਮੁੱਦਾ ਜਿਹੜਾ ਉੱਡ ਜਾਂਦਾ। ਸੋ ਭਾਜੀ ਸਾਡੇ ਵਿੱਚ ਸਿਆਣੇ ਆ ਸਾਰਿਆਂ ਤੋਂ, ਇਹਨਾਂ ਦੀ ਵੀ ਅਸੀਂ ਗਾਈਡਲਾਈਨ ਲੈ ਰਹੇ ਹਾਂ ਤੇ ਬਾਕੀ ਸਾਰੇ ਚਾਰ ਮੈਂਬਰ ਜਿਹੜੇ ਇਹ ਵੀ ਮੈਂ ਸਮਝਦਾ ਆ ਸਾਰੇ ਸੂਝਵਾਨ ਆ। ਭੈਣ ਸਾਡੀ ਕਿਉਂਕਿ ਮੁਲਾਕਾਤ ਕਰਦੀ ਰਾਜੋਆਣਾ ਸਾਹਿਬ ਨਾਲ, ਤੇ ਅਸੀਂ ਅਪਡੇਟ ਵੀ ਤਾਂ ਕਿ ਉਹਨਾਂ ਨੂੰ ਵੀ ਹੁਣ ਤੱਕ ਦੀ ਜਿਹੜੀ ਕਿਹੜੀ ਗੱਲ ਆ ਉਹ ਅਪਡੇਟ ਸਾਰੀ ਕਰਾਤੀ ਆ। ਸੋ ਅੱਜ ਦੇ ਵਿੱਚ ਅਸੀਂ ਕਿਉਂਕਿ 22 ਦਾ ਜਿਹੜਾ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ, ਉਹ ਸਾਰੇ ਰੁੱਝੇ ਹੋਆ ਵਿੱਚ, ਇਹ ਆਪਣੇ ਹੋਮ ਮਿਨਿਸਟਰ ਸਾਹਿਬ ਦੀ ਸਿਸਟਰ ਦੀ ਡੈਥ ਹੋ ਗਈ ਸੀ। ਸੋ ਇਸ ਕਰਕੇ ਅਸੀਂ ਹੁਣ ਆਸ ਰੱਖਦੇ ਹਾਂ ਕਿ 22 ਤੋਂ ਬਾਅਦ ਕੋਈ ਸਮਾਂ ਸਾਨੂੰ ਜਿਹੜਾ ਮਿਲ ਜਾਊਗਾ, ਉਹ ਸਮੇਂ ਦੇ ਅਨੁਸਾਰ ਫਿਰ ਅਸੀਂ ਜ਼ਰੂਰ ਬੈਠ ਕੇ ਉਹਨਾਂ ਨਾਲ ਗੱਲ ਜਿਹੜੀ ਆ ਉਹ ਕਰਾਂਗੇ। ਇੰਨਾ ਕਿ ਅੱਜ ਦਾ ਸੀਗਾ, ਫਿਰ ਤੁਹਾਨੂੰ ਬਾਹਰ ਜਾ ਕੇ ਸਾਰਿਆਂ ਨੂੰ ਇਕੱਲੇ ਇਕੱਲੇ ਨੇ ਫਿਰ ਵੀ ਕੀ ਹੋਇਆ ਕੀ ਹੋਇਆ। ਆਹ ਜਿਹੜਾ ਅੱਜ ਅਸੀਂ ਬੈਠ ਕੇ ਡਿਸਕਸ ਕੀਤਾ, ਪਹਿਲਾਂ ਵੀ ਇਹੋ ਹੀ ਪਾਲਿਸੀ ਸੀ ਵੀ ਆਪਾਂ ਬੈਠ ਕੇ ਇਹਦਾ ਮਸਲੇ ਦਾ ਹੱਲ ਕਰਨਾ ਆ ਤੇ ਉਹਦੇ ਲਈ ਅਸੀਂ ਆਪਣੇ ਜਿਹੜੇ ਯਤਨ ਆ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ, ਕਿਉਂਕਿ ਇੰਡੀਵਿਜੂਅਲ ਤੌਰ ਦੇ ਉੱਤੇ ਨਹੀਂ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ, ਸਰਪ੍ਰਸਤੀ ਨੇ ਕਮੇਟੀ ਉਹਨੇ ਬਣਾਈ ਆ। ਸੋ ਸੈਂਟਰ ਸਰਕਾਰ ਨੂੰ ਵੀ ਚਾਹੀਦਾ ਕਿ ਹਾਈ ਟੈਂਪਰਲ ਸੀਟ ਜਿਹੜੀ ਸਿੱਖਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਆ, ਉੱਥੋਂ ਜਿਸਲੇ ਕੋਈ ਆਵਾਜ਼ ਉੱਠਦੀ ਆ ਉਹ ਸਮੁੱਚੀ ਕੌਮ ਦੀ ਮੰਨੀ ਜਾਂਦੀ, ਤੇ ਉਹ ਕਮੇਟੀ ਉਹਨਾਂ ਨੇ ਬਣਾਈ ਆ 5 ਮੈਂਬਰੀ। ਸੋ ਇਹ ਉਹਨਾਂ ਦੇ ਡਾਇਰੈਕਸ਼ਨ ਦੇ ਵਿੱਚ ਅਸੀਂ ਜਿਹੜੀ ਅਗਲੀ ਰਣਨੀਤੀ ਆ ਉਹ ਸਾਰੀ ਅਪਣਾ ਰਹੇ ਹਾਂ। ਸੋ ਭਾਈ ਸਾਹਿਬ ਭਾਈ ਰਾਜੋਆਣਾ ਸਾਹਿਬ ਦੀ ਜਦੋਂ 2012 'ਚ ਇਹ ਡੈਥ ਸੈਂਟੈਂਸ ਜਿਹੜਾ ਸੀ ਇਹਨੂੰ ਜਿਸਲੇ ਸਟੇ ਹੋਇਆ ਸੀ ਪ੍ਰੈਜ਼ੀਡੈਂਟ ਸਾਹਿਬ ਤੋਂ, ਉਦੋਂ ਵੀ ਅਕਾਲ ਤਖਤ ਦੀ ਡਾਇਰੈਕਸ਼ਨ ਦੇ ਉੱਤੇ shiromani gurdwara ਪ੍ਰਬੰਧਕ ਕਮੇਟੀ ਨੇ ਇਹ ਜਿਹੜੀ ਅਪੀਲ ਪਾਈ ਸੀ ਪਟੀਸ਼ਨ। ਸੋ ਹੁਣ ਇਹ 5 ਮੈਂਬਰ ਉਸੇ ਤਰਜ਼ 'ਤੇ ਅਕਾਲ ਤਖਤ ਸਾਹਿਬ ਦੀ ਉਹਨਾਂ ਦੀ ਮੈਂ ਸਮਝਦਾ ਵੀ ਸਰਪ੍ਰਸਤੀ ਤੇ ਉਹਨਾਂ ਦੀ ਕਮਾਂਡ ਥੱਲੇ ਹੀ ਇਹ ਕਮੇਟੀ ਚੱਲ ਰਹੀ ਆ। ਸੋ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਿੱਖਾਂ ਦਾ ਮਹਾਨ ਸਾਰੀ ਦੁਨੀਆ ਦੇ ਵਿੱਚ ਜੇ ਕੋਈ ਮਹਾਨ ਤਖਤ ਉਹ ਸ਼੍ਰੀ ਅਕਾਲ ਤਖਤ ਸਾਹਿਬ ਆ। ਸੋ ਇੱਥੋਂ ਬਣਾਈ ਹੋਈ ਕੋਈ ਵੀ ਆਵਾਜ਼ ਜਿਹੜੀ ਆ ਉਹ ਕੌਮ ਦੀ ਸਮੁੱਚੀ ਦੀ ਆਵਾਜ਼ ਗਿਣੀ ਜਾਂਦੀ ਆ। ਸੋ ਇਹ ਬੈਠ ਕੇ ਅੱਜ ਅਸੀਂ ਸਾਰਿਆਂ ਨੇ ਇਹੋ ਫੈਸਲਾ ਕੀਤਾ ਸੀਗਾ। ਸੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ,
ਚਾਰੇ
ਪ੍ਰਧਾਨ ਜੀ, ਜਿਹੜੀ ਅੱਜ ਗੋਲਕ ਦੇ ਉੱਤੋਂ ਜਿਹੜੀ ਪੈਸੇ ਚੋਰੀ ਹੋਏ ਨੇ, ਉਹ ਕੀ ਹੈ ਸਾਰਾ ਜਿਹੜਾ ਗੋਲਕ ਚੋਂ ਪੈਸੇ ਚੋਰੀ ਹੋਏ ਨੇ?
ਪ੍ਰਧਾਨ ਜੀ, 22 ਤਰੀਕ ਤੋਂ ਬਾਅਦ ਦਾ ਕੋਈ ਇੱਕ ਮਿੰਟ ਯਾਰ, ਪਹਿਲਾਂ ਗੱਲ ਕਰਨ ਦਿਓ। ਪ੍ਰਧਾਨ ਜੀ, ਜਿਹੜਾ 22 ਤਰੀਕ ਦੀ।
ਅੱਜ ਦਾ ਮੁੱਦਾ 5 ਮੈਂਬਰੀ ਦਾ, ਇਹ ਜਿਹੜੀ ਇਹ ਅੱਜ ਦਾ ਕੋਈ ਮੈਂ ਤੁਸੀਂ ਮੇਰੇ ਨਾਲ ਬਾਅਦ 'ਚ ਬੈਠ ਕੇ ਕਰ ਲਿਓ ਗੱਲ, ਸਮਝਦੇ ਨਾ?
ਪ੍ਰਧਾਨ ਜੀ, ਜਿਹੜਾ ਤੁਸੀਂ 22 ਤਰੀਕ ਦੀ ਗੱਲ ਕਰ ਰਹੇ ਹੋ,
ਇਹ ਅੱਜ ਦੀ ਗੱਲ ਜਿਹੜੀ ਸੀ, ਇਹ ਪੰਜ ਮੈਂਬਰੀ ਕਮੇਟੀ ਦਾ ਆਹ ਮੁੱਦਾ ਹੈਗਾ। ਬਾਕੀ ਜਿਹੜਾ ਕੋਈ ਹੋਰ ਹੈਗਾ ਕੋਈ ਨਹੀਂ, ਮੈਂ ਵਨ ਟੂ ਵਨ ਤੂੰ ਮੇਰੇ ਨਾਲ ਕਰ ਲਈ, ਮੈਂ ਦੱਸ ਦੂੰਗਾ।
22 ਤਰੀਕ ਤੋਂ ਬਾਅਦ ਦੀ ਸਿਰਫ ਆਸ ਹੈ ਕਿ ਕੋਈ ਸੰਕੇਤ ਮਿਲੇ ਗ੍ਰਹਿ ਮੰਤਰਾਲੇ ਤੋਂ ਮੁਲਾਕਾਤ?
ਦੇਖੋ, ਗੱਲ ਆਪਣੇ ਇਹ ਆ ਵੀ ਹਰ ਇੱਕ ਬੰਦਾ ਯਤਨ ਕਰਦਾ, ਯਤਨ ਅਸੀਂ ਸਿੰਸੀਅਰਲੀ ਕਰ ਰਹੇ ਹਾਂ ਅਤੇ ਸਾਨੂੰ ਪੋਜ਼ੀਟਿਵ ਇੰਡੀਕੇਸ਼ਨਾਂ ਮਿਲ ਰਹੀਆਂ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹ ਚਿੱਠੀ ਦਾ ਜਵਾਬ ਵੀ ਦਿੱਤਾ। ਇਹੋ ਇੱਦਾਂ ਦੀਆਂ ਇੰਡੀਕੇਸ਼ਨਾਂ ਹੁੰਦੀਆਂ ਵੀ ਜਿਹੜੀਆਂ ਪੋਜ਼ੀਟਿਵ ਤੌਰ ਦੇ ਉੱਤੇ ਹੁਣ ਦਿੱਲੀ ਸਿਰਸਾ ਸਾਹਿਬ ਬੈਠੇ ਆ, ਭਾਜੀ ਬਲਜਿੰਦਰ ਭਾਜੀ ਹਮਦਰਦ ਸਾਹਿਬ ਬੈਠੇ ਆ, ਕਾਲਕਾ ਸਾਹਿਬ, ਭਾਜੀ ਹਰਮੀਤ ਸਿੰਘ ਕਾਲਕਾ। ਸੋ ਇਹ ਅਸੀਂ ਇਹ ਮੰਨ ਕੇ ਤੁਰਦੇ ਹਾਂ ਵੀ ਜੇ ਆਪਾਂ ਆਸ ਸਿੱਟ ਕੇ ਸਿੱਟ ਦਿਆਂਗੇ, ਕਿਉਂਕਿ ਕੋਈ ਪੱਖ ਤੋਂ ਅਸੀਂ ਚਾਹੁੰਦੇ ਨਹੀਂ ਵੀ ਕੋਈ ਅਨਸੈਸਰੀ ਜਿਹੜੀ ਆ ਫੋਰਸ ਦੋਵੇਂ ਪਾਸਿਓਂ ਵੇਸਟ ਹੋਵੇ। ਸੋ ਅਸੀਂ ਯਤਨ ਕਰ ਰਹੇ, ਫਿਰ ਜਿਹੜੇ ਨਾ ਕਿਸੇ ਪਾਸੇ ਗੱਲ ਸਿਰੇ ਚੜੂਗੀ ਫਿਰ ਤਾਂ ਤੁਹਾਡੇ ਸਾਹਮਣੇ ਸਾਰੀ ਆ ਜਾਂਦੀ, ਪਰ ਹੋਪਫੁਲੀ।
22 ਤਰੀਕ ਦਾ ਤੁਹਾਨੂੰ ਸੱਦਾ ਆਇਆ ਜੀ?
ਹਾਂਜੀ, ਮੈਨੂੰ ਫਾਰਮਲ ਤੌਰ 'ਤੇ ਆਇਆ ਸੀ।
22 ਤਰੀਕ ਦਾ ਤੁਹਾਨੂੰ ਸੱਦਾ ਆਇਆ?
ਦੂਜੇ ਪਾਸੇ ਪਰੋਲ ਦਿੱਤੀ ਗਈ ਡੇਰਾ ਮੁਖੀ ਨੂੰ, ਬੰਦੀ ਸਿੰਘ ਛੱਡੇ ਨਹੀਂ ਜਾ ਰਹੇ, ਉਧਰ ਪਰੋਲ ਫੇਰ ਹੈ।
ਦੇਖੋ, ਇਹ ਮੇਰੀ ਬੇਨਤੀ ਸੁਣੋ, ਅੱਜ ਆਪਾਂ ਜਿਹੜੀ ਸੀ ਇਹਨੇ ਵੀ ਹੁਣ ਸਵਾਲ ਉਠਾਇਆ, ਪੈਸੇ ਚੱਕੇ, ਤੁਸੀਂ ਮੇਰੀ ਬੇਨਤੀ ਸੁਣ ਲਓ।
ਨਹੀਂ, ਮੇਰਾ ਸਵਾਲ ਇਹ, ਮੈਂ ਗੋਲ ਕਰਨ ਦਾ ਮੁੱਦਾ ਜੀ। ਮੇਰਾ ਸਵਾਲ ਇਹ ਹੈ ਕਿ ਇੱਕ ਪਾਸੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ
ਅੱਜ 50 ਦਿਨ ਦੀ
50 ਦਿਨ ਦੀ ਪਰੋਲ ਮਿਲੀ ਹੈ।
ਸਜ਼ਾ, ਤੇ ਦੂਜੇ ਪਾਸੇ ਪਰੋਲ ਦਿੱਤੀ ਜਾ ਰਹੀ ਤੁਹਾਨੂੰ। ਉਹਨਾਂ ਵਾਸਤੇ ਸਮਾਂ ਹੈਗਾ ਤਾਂ ਪੈਰਵੀ ਕਰਨ ਵਾਸਤੇ।
ਪੈਰੋਲ ਕੋਰਟ ਤੋਂ ਹੋਈ ਹੈ,
ਦੇਖੋ, ਬੇਨਤੀ ਮੇਰੀ ਸੁਣ ਲਓ, ਇਹ ਜਿਹੜਾ ਮੰਨ ਲਓ ਸਾਡਾ ਕਈ ਵਾਰੀ ਰੋਸ ਹੋ ਜਾਂਦਾ, ਕਿਉਂਕਿ ਜਿਹੜੇ ਇੱਕ ਜੇਲ੍ਹ ਮੈਨੂਅਲ ਆ, ਉਹ ਜੇਲ੍ਹ ਮੈਨੂਅਲ ਦੇ ਵਿੱਚ ਇੱਕ ਪ੍ਰੋਵੀਜ਼ਨ ਹੁੰਦਾ, ਉਹ ਪ੍ਰੋਵੀਜ਼ਨ ਫਿਰ ਜਿਹੜਾ ਆ ਓਵਰਲੈਪ ਕਰਕੇ ਨਵੀਆਂ ਅਮੈਂਡਮੈਂਟਾਂ ਹੋ ਗਈਆਂ।
ਪੈਰੋਲ ਕੋਰਟ ਦੀ।
ਹੁਣ ਉਹਨਾਂ ਦੇ ਬਾਰੇ ਬੋਲੂੰਗਾ ਤਾਂ ਮੇਰਾ ਖਿਆਲ ਆ ਜਿਹੜੀ ਅੱਜ ਆਪਾਂ ਬੈਠੇ ਮੀਟਿੰਗ ਕੀਤੀ ਪੋਜ਼ੀਟਿਵ ਢੰਗ ਦੇ ਨਾਲ, ਇਹ ਵੀ ਸਾਰੀ ਅਨਡਨ ਹੀ ਹੋ ਜਾਊਗੀ। ਪਰ ਇਹ ਮੇਰਾ ਜ਼ਰੂਰ ਆ ਭਈ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ।
ਬੜਾ ਸੌਫਟ ਰੁਖ ਤੇ ਅਖਤਿਆਰ ਕੀਤਾ ਜੀ ਉਹਨਾਂ ਵੱਲੋਂ, ਹਨਾ?
ਦੇਖੋ, ਤੁਸੀਂ ਪ੍ਰੈਸ ਵਾਲੇ ਆ, ਤੁਸੀਂ ਵੀ ਸੌਫਟ 'ਤੇ ਚੱਲਦੇ ਆ। ਜਿਹੜੇ ਕਿਸੇ ਹੱਲ ਦਾ ਨਤੀਜਾ ਕੱਢਣਾ ਹੋਵੇ, ਕਿਸੇ ਹੱਲ ਕੋਈ ਚੀਜ਼ ਦਾ ਕਰਨਾ ਹੋਵੇ, ਫਿਰ ਤਾਂ ਸਾਡਾ ਸਿਧਾਂਤ ਸਿੱਖਾਂ ਦਾ ਇਹ ਆ ਵੀ ਸਾਰੇ ਹੀਲੇ ਜਿਹੜੇ ਆ ਉਹ ਵਰਤਣੇ ਚਾਹੀਦੇ ਆ। ਉਹ ਇਸ ਕਰਕੇ ਉਹ ਅਸੀਂ ਸਾਰੇ ਹੀਲੇ ਵਰਤ ਰਹੇ ਹਾਂ ਇਸ ਆਸ ਦੇ ਨਾਲ ਕਿ ਇੱਥੇ ਇਹਦਾ ਕੋਈ ਚੰਗਾ ਹੱਲ ਨਿਕਲ ਜਾਏ।
ਇਹ ਜ਼ਿਆਦਾ ਪੋਜ਼ਿਟਿਵਿਟੀ ਤਾਂ ਲੱਗੀ ਤੇ ਵਲਟੋਹਾ ਸਾਹਿਬ ਸ਼ਾਂਤ ਬੈਠੇ ਆ।
ਇਹ ਹੁਣ ਤੁਸੀਂ ਮੰਨ ਲਓ ਛੇੜਨਾ ਛੇੜੀਏ ਤਾਂ ਚੰਗੀ ਗੱਲ ਆ। ਚੰਗੀ ਤੁਹਾਨੂੰ
ਸਾਰੇ ਅਧਿਕਾਰ ਇੱਧਰ।
ਸਰਕਾਰ ਤੇ 22 ਤੱਕ ਨਹੀਂ, ਸਰਕਾਰ 26 ਜਨਵਰੀ ਤੱਕ ਬਿਜ਼ੀ ਲੱਗਦੀ ਹੈ ਜੀ।
ਦੇਖੋ, 26 ਜਨਵਰੀ ਇੱਕ ਵੱਖਰਾ ਗੱਲ ਆ, 22 ਤੱਕ ਕਿਉਂਕਿ ਉਹ ਧਾਰਮਿਕ ਤੌਰ 'ਤੇ ਉੱਧਰ ਉਲਝੇ ਹੋਆ। ਬਾਕੀ ਕੋਈ ਗੱਲ ਨਹੀਂ, ਅਸੀਂ ਹੁਣ ਕਿਉਂਕਿ ਸਾਨੂੰ ਇਮੀਡੀਏਟ 27 ਦੀ ਗੱਲ ਸੀ, ਉਹ 27 ਵਾਲੀ ਅਸੀਂ ਹੁਣ ਸਿੰਘ ਸਾਹਿਬ ਨਾਲ ਬੈਠ ਕੇ ਉਹ ਕਰ ਲਾਂਗੇ, ਤਾਂ ਕਿ ਕਈ ਵਾਰੀ ਫਿਰ ਬਿਜੀ ਆਪਣੇ ਵਿੱਚ ਵੀ ਹੋ ਜਾਂਦੇ। ਹੁਣ ਕਾਲਕਾ ਜੀ ਉੱਥੋਂ ਆਏ, ਦਿੱਲੀਓਂ ਆਏ ਆ, ਭਾਜੀ ਉੱਧਰੋਂ ਆਏ, ਭਾਜੀ ਕੋਲ ਤਾਂ ਮਿੰਟ ਦਾ ਟਾਈਮ ਨਹੀਂ ਹੁੰਦਾ ਕਿਉਂਕਿ ਵੱਡੀ ਅਖਬਾਰ ਆ। ਪਰ ਇਹਨਾਂ ਦਾ ਧੰਨਵਾਦ ਕਰਦੇ ਹਾਂ ਭਈ ਇਸ ਮੁੱਦੇ ਦੇ ਉੱਤੇ, ਔਰ ਮੈਂ ਅਨਕੰਡੀਸ਼ਨਲੀ, ਮੇਰਾ ਖਿਆਲ ਹੈ ਇੰਨੀ ਫਰਾਖਦਿਲੀ ਜਿੰਨੀ ਭਾਜੀ ਦਿਖਾਲਦੇ ਇਸ ਮਸਲੇ 'ਤੇ, ਵੀ ਮੈਂ ਇਸ ਮੁੱਦੇ ਦੇ ਉੱਤੇ ਹਰ ਇੱਕ ਪੱਖ 'ਤੇ ਮੈਂ ਨਾਲ ਆ। ਔਰ ਜੋ ਬੈਠ ਕੇ ਵੀ ਅੰਦਰ ਗੱਲਾਂ ਹੋਈਆਂ ਵੀ ਮੈਂ ਕੱਲ੍ਹ ਪਰਸੋਂ ਇਹ ਜਦੋਂ ਰੱਖਿਆ ਟਾਈਮ, ਅਤੇ ਅਸੀਂ ਚਾਹੁੰਦੇ ਸੀ ਵੀ ਚਲੋ ਕਿਤੇ ਲਾਗੇ ਰੱਖ ਲਈਏ, ਭਾਜੀ ਨੇ ਕਿਹਾ ਨਹੀਂ, ਮੈਂ ਬਿਲਕੁਲ ਆਊਂਗਾ। ਅਤੇ ਇਹਨੇ ਇਹ ਕਿਹਾ ਵੀ ਇਸ ਮੁੱਦੇ ਦੇ ਉੱਤੇ ਮੇਰਾ ਕੋਈ ਟਾਈਮ ਨਹੀਂ, ਜਦੋਂ ਮਰਜ਼ੀ ਮੈਨੂੰ ਕਾਲ ਕਰ ਲਿਓ। ਅਤੇ ਮੈਂ ਸਮਝਦਾ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ।
ਤਾਂ ਹੀ ਧਾਮੀ ਸਾਹਿਬ
ਨਾਲ 26 ਨੂੰ ਵੀ ਕੋਈ ਬਹੁਤੇ ਦਿਨ ਨਹੀਂ ਹੈ, 4 ਦਿਨ ਹੀ ਰਹਿੰਦੇ।
ਪਹਿਲੀਆਂ ਜਿਹੜੀਆਂ ਧਾਮੀ ਸਾਹਿਬ ਕਮੇਟੀਆਂ ਬਣਦੀਆਂ ਰਹੀਆਂ ਬੰਦੀ ਸਿੰਘਾਂ ਬਾਰੇ, ਉਹ ਅੱਗੇ ਨਹੀਂ ਵੱਧ ਸਕੀਆਂ। ਸ਼ਾਇਦ ਇਹੀ ਕਾਰਨ ਆ ਵੀ ਤੁਹਾਡੀ ਜਿਹੜੀ ਕਮੇਟੀ ਵਧੀਆ ਢੰਗ ਨਾਲ ਅੱਗੇ ਚੱਲ ਰਹੀ ਆ ਪੜਾਅ ਦਰ ਪੜਾਅ।
ਦੇਖੋ, ਕਮੇਟੀਆਂ ਪਹਿਲਾਂ ਅਕਾਲ ਤਖਤ ਦੀ ਸਰਪ੍ਰਸਤੀ 'ਚ ਨਹੀਂ ਬਣੀਆਂ, ਆਪਣੇ ਅਕਾਲ ਤਖਤ ਦੀ ਡਾਇਰੈਕਸ਼ਨ ਆਈ ਸੀ ਉਦੋਂ। ਮੈਂ ਪਹਿਲਾਂ ਵੀ 11 ਮੈਂਬਰੀ ਬਣਾਈ ਸੀ, ਪਰ ਹੁਣ ਤਾਂ ਬਣਾਈ ਉਹਨਾਂ ਨੇ ਆਪ ਆ। ਸੋ ਪਹਿਲੀਆਂ ਕਮੇਟੀਆਂ ਜਿਹੜੀਆਂ ਉਹ ਅਸੀਂ ਆਪ ਬਣਾਉਂਦੇ ਸੀ, ਇਹ ਕਮੇਟੀ ਉਹਨੇ ਆਪ ਬਣਾਈ ਆ।
ਦੇਖੋ, ਹੁਣੇ ਸਾਰੀ ਮੀਟਿੰਗ ਦਾ ਬਾਰੇ ਤੁਹਾਨੂੰ ਧਾਮੀ ਸਾਹਿਬ ਨੇ ਦੱਸਿਆ ਕਿ ਜਿਹੜੀ ਵੀ ਆ ਡਿਵੈਲਪਮੈਂਟ ਪਿਛਲੇ ਸਮੇਂ ਦੇ ਵਿੱਚ ਹੋਈਆਂ ਨੇ, ਉਹ ਪ੍ਰਧਾਨ ਮੰਤਰੀ ਸਾਹਿਬ ਦੇ ਜਿਹੜੀ ਚਿੱਠੀ ਆਈ ਹੈ ਵਾਪਸੀ ਰਿਪਲਾਈ ਦੀ ਕਿ ਗ੍ਰਹਿ ਮੰਤਰਾਲੇ ਨਾਲ ਗੱਲ ਕੀਤੀ ਜਾਏ, ਔਰ ਗ੍ਰਹਿ ਮੰਤਰੀ ਸਾਹਿਬ ਦੀ ਜਿਹੜੀ ਸਿਸਟਰ ਦੀ ਡੈਥ ਹੋਣ ਤੇ ਕਰਕੇ ਸਮੇਂ ਦੀ ਹੋਈ ਹੈ, ਸਾਰੀਆਂ ਚੀਜ਼ਾਂ ਦੇ ਪਹਿਲੂ ਦੇਖੇ ਗਏ ਨੇ। ਔਰ ਸਿੰਘ ਸਾਹਿਬ ਵੱਲੋਂ ਜਿਹੜੀ 27 ਤਰੀਕ ਦੀ ਡੇਟ ਮੁਕੱਰਰ ਕੀਤੀ ਸੀ, ਉਸ ਤੋਂ ਪਹਿਲਾਂ ਪਹਿਲਾਂ ਇਹ ਮੀਟਿੰਗ ਹੋਣੀ ਜ਼ਰੂਰੀ ਸੀ। ਤੋ ਮੈਂ ਲੱਗਦਾ ਕਿ ਤਕਰੀਬਨ ਸਾਰੀਆਂ ਗੱਲਾਂ ਧਾਮੀ ਸਾਹਿਬ ਨੇ ਤੁਹਾਡੇ ਸਾਹਮਣੇ ਗੱਲ ਕਰਤੀਆਂ ਨੇ, ਔਰ ਜਿਹੜੇ ਲਾਈਨ ਦੇ ਉੱਤੇ ਕਮੇਟੀ ਚੱਲੀ ਹੈ ਸੰਵਾਦ ਦੇ, ਡਾਇਲੋਗ ਦੇ, ਮੈਨੂੰ ਲੱਗਦਾ ਕਿ ਸਰਕਾਰਾਂ ਨੂੰ ਵੀ ਇਸ ਗੱਲ ਦੀ ਅਹਿਮੀਅਤ ਸਮਝਣੀ ਚਾਹੀਦੀ ਹੈ ਕਿ ਹਮੇਸ਼ਾ ਜਿਹੜੀ ਕੌਮ ਐਗਰੈਸਿਵਲੀ ਜਾ ਕੇ ਕੰਮ ਕਰਦੀ ਸੀ, ਉਹ ਨਾ ਕਰਦੇ ਹੋਏ ਅੱਜ ਸੂਝ-ਬੂਝ ਨਾਲ ਟੇਬਲਾਂ 'ਤੇ ਬੈਠ ਕੇ ਕੰਮ ਕਰਨਾ ਚਾਹ ਰਹੀ ਹੈ। ਸੋ ਬਿਲਕੁਲ ਪੋਜ਼ੀਟਿਵ ਦੇ ਆਉਣਗੇ ਨਤੀਜੇ, ਔਰ ਨਤੀਜਿਆਂ ਕਰਕੇ ਹੀ ਇਹ ਜਿਹੜੀਆਂ ਪੋਜ਼ੀਟਿਵਨੈਸ ਨਜ਼ਰ ਆ ਰਹੀ ਹੈ, ਉਹਦੇ ਕਰਕੇ ਹੀ ਅਸੀਂ ਵੀ ਸਮਾਂ ਲੈ ਰਹੇ ਹਾਂ ਕਿ ਅੱਗੇ ਦੀ ਰਣਨੀਤੀ ਕੋਈ ਵੀ ਤੈਅ ਕਰਨ ਤੋਂ ਪਹਿਲਾਂ ਅਸੀਂ ਉਹਨਾਂ ਨਾਲ ਇੱਕ ਵਾਰ ਬੈਠ ਕੇ ਉਹ ਆਪਣੀ ਗੱਲ ਰੱਖ ਸਕੀਏ।
ਪੋਜ਼ਿਟਿਵਿਟੀ ਦੇ ਚੰਗੇ ਨਤੀਜੇ ਆ
ਔਰ ਜਿਹੜੀ ਗੱਲਾਂ ਹੈਗੀਆਂ ਨੇ, ਜਿਹੜੇ 30-30 ਸਾਲ ਤੋਂ ਜਿਹੜੀਆਂ ਜੇਲ੍ਹਾਂ ਕੱਟ ਚੁੱਕੇ ਨੇ, ਜਿਹੜੇ ਇਨਸਾਫ ਦੀ ਗੱਲਾਂ ਨੇ, ਮੇਰੇ ਖਿਆਲ ਸਾਰੀਆਂ ਗੱਲਾਂ ਸਰਕਾਰਾਂ ਨੂੰ ਪਤਾ ਹੁੰਦੀਆਂ, ਮਗਰ ਆਪਣੀ ਟੇਬਲ 'ਤੇ ਗੱਲ ਰੱਖਣੀ ਬਹੁਤ ਜ਼ਰੂਰੀ ਹੈ।
ਕਾਲਕਾ ਸਾਹਿਬ, ਜਿਸ ਤਰ੍ਹਾਂ ਦਾ ਲੋਕ ਸਭਾ 'ਚ ਬਿਆਨ ਸੀਗਾ ਗ੍ਰਹਿ ਮੰਤਰੀ ਸਾਹਿਬ ਦਾ, ਲੱਗਦਾ ਉਸ ਤੋਂ ਬਾਅਦ ਕਿ
ਦੇਖੋ, ਮੈਂ ਪਹਿਲੇ ਵੀ ਗੱਲ ਕੀਤੀ ਕਿ ਜਿਹੜਾ ਗ੍ਰਹਿ ਮੰਤਰੀ ਸਾਹਿਬ ਦਾ ਬਿਆਨ ਸੀ, ਉਹ ਕਿਸੇ ਗੱਲ ਦੇ ਐਕਸ਼ਨ ਦਾ ਰਿਐਕਸ਼ਨ ਹੋ ਸਕਦਾ, ਮਗਰ ਉਹਨਾਂ ਦਾ ਪਾਰਟੀ ਦਾ ਪਾਲਿਸੀ ਜਾਂ ਉਹਨਾਂ ਦੀ ਸਰਕਾਰ ਦੀ ਇਹ ਪਾਲਿਸੀ ਨਹੀਂ ਹੋ ਸਕਦੀ ਕਿ ਇੰਨੀ ਬਲੰਟਲੀ ਕਿਸੇ ਨੂੰ ਕਿਸੇ ਚੀਜ਼ ਦੇ ਉੱਤੇ ਮਨਾ ਕਰਤਾ ਜਾਏ, ਕਿਉਂਕਿ ਜਿਹੜੇ ਵੀ ਬੰਦੇ ਨੇ ਉੱਥੇ ਸਵਾਲ ਪੁੱਛਿਆ, ਮੈਂ ਕਿਸੇ ਪਰਸਨਲ ਦੇ ਉੱਤੇ ਨਹੀਂ ਜਾਂਦਾ, ਮਗਰ ਇਹ ਕੌਮ ਦਾ ਮਸਲਾ ਹੈ ਤੇ ਜਵਾਬ ਗ੍ਰਹਿ ਮੰਤਰੀ ਸਾਹਿਬ ਇਸ ਤਰ੍ਹਾਂ ਦੇ ਨਹੀਂ ਸਕਦੇ ਸੀ। ਉਹ ਕਿਸੇ ਗੱਲ ਦਾ ਐਕਸ਼ਨ ਦਾ ਰਿਐਕਸ਼ਨ ਜ਼ਰੂਰ ਹੋ ਸਕਦਾ। ਸੋ ਇਹ ਗੱਲ ਤਦ ਹੀ ਬੈਠ ਕੇ ਪਤਾ ਚੱਲੇਗੀ ਜਦ ਉਹਨਾਂ ਦੇ ਰੂਬਰੂ ਆਮਨੇ ਸਾਹਮਣੇ ਅਸੀਂ ਬੈਠਾਂਗੇ। ਸੋ ਉਹਨਾਂ ਦੇ ਜਿਹੜਾ ਜੈਸਟਰ ਹੈ, ਉਹਨਾਂ ਦਾ ਬਿਹੇਵੀਅਰ ਹੋਏਗਾ, ਜਿਹੜਾ ਜੋ ਉਹਨਾਂ ਦੀ ਬੋਡੀ ਲਾਈਨ ਹੋਏਗੀ, ਉੱਥੋਂ ਸਾਰੀ ਗੱਲ ਸਮਝ ਆ ਜਾਏਗੀ ਕਿ ਕਿਸ ਤਰੀਕੇ ਦੇ ਨਾਲ ਉਹ ਸੋਚਦੇ ਨੇ। ਔਰ ਮੈਂ ਜਿੱਥੇ ਤੱਕ ਇਸ ਸਰਕਾਰ ਨੂੰ ਪਿਛਲੇ ਅਸੀਂ 9, 9.5, 9.75 ਸਾਲਾਂ 'ਚ ਦੇਖਿਆ ਕਿ ਸਿੱਖਾਂ ਦੇ ਹਰ ਮਾਮਲਿਆਂ ਦੇ ਉੱਤੇ ਉਹਨਾਂ ਨੇ ਸਾਡੀਆਂ ਗੱਲਾਂ ਸੁਣੀਆਂ ਵੀ ਨੇ ਔਰ ਕੀਤੀਆਂ ਵੀ ਨੇ, ਔਰ ਲੱਗਦਾ ਕਿ ਅੱਗੇ ਵੀ ਪੂਰੀ ਪੋਜ਼ੀਟਿਵਨੈਸ ਨਾਲ ਇਹਦੇ ਵੀ ਹੱਲ ਨਿਕਲੇ ਜਾਣਗੇ। ਸਾਰੇ ਬੰਦੀ ਸਿੰਘਾਂ ਦੇ ਭਰਾਵਾਂ ਨੂੰ ਮੈਂ ਇੱਕੋ ਅਪੀਲ ਕਰਾਂਗਾ, ਉਹਨਾਂ ਦੇ ਪਰਿਵਾਰਾਂ ਨੂੰ ਅਪੀਲ ਕਰਾਂਗਾ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਇੱਕ ਕਮੇਟੀ ਹੈ, ਉਸ 'ਤੇ ਭਰੋਸਾ ਰੱਖਣ। ਅਸੀਂ ਬਿਲਕੁਲ ਆਪਣੀ ਇਮਾਨਦਾਰੀ ਨਾਲ, ਆਪਣੀ ਸੂਝ-ਬੂਝ ਨਾਲ ਔਰ ਪੰਥ ਦੇ ਹਿੱਤਾਂ ਲਈ ਕਾਰਜ ਕਰਦੇ ਹੋਏ ਜਲਦੀ ਇਹਦਾ ਫੈਸਲਾ ਕਰਾਵਾਂਗੇ।
ਤੁਹਾਡੀ ਦਿੱਲੀ ਕਮੇਟੀ ਨੂੰ ਸੱਦਾ ਹੈ ਜੀ ਉਹਦਾ?
ਨਹੀਂ, ਦਿੱਲੀ ਕਮੇਟੀ ਨੂੰ ਅਯੋਧਿਆ ਦਾ ਕੋਈ ਸੱਦਾ ਨਹੀਂ ਆਇਆ ਔਰ ਮੈਂ ਸਮਝਦਾ ਕਿ ਇਹ ਉਹਨਾਂ ਦੇ ਆਪਣਾ ਜਿਹੜਾ ਵਿਧੀ ਵਿਧਾਨ ਹੈ, ਜਿਹੜਾ ਉਹਨਾਂ ਦਾ ਰਿਵਾਜ ਨੇ, ਜਿਹੜੀ ਉਹਨਾਂ ਨੇ ਮੂਰਤੀ ਪੂਜਾ ਕਰਨੀਆਂ ਨੇ, ਉਹਦੇ ਵਿੱਚ ਉਹਨਾਂ ਨੂੰ ਸਭ ਨੂੰ ਪਤਾ ਹੈ ਕਿ ਇਹ ਸ਼੍ਰੋਮਣੀ ਕਮੇਟੀ ਜਾਂ ਦਿੱਲੀ ਕਮੇਟੀ ਜਾਂ ਕੋਈ ਵੀ ਇਸ ਜਿਹੜੀਆਂ ਸਿੱਖ ਪੰਥ ਜਥੇਬੰਦੀਆਂ ਨੇ, ਇਹਦੇ ਵਿੱਚ ਸ਼ਮੂਲੀਅਤ ਨਹੀਂ ਪਾਦੀਆਂ। ਬਾਕੀ ਜਿਹੜੀਆਂ ਮੰਦਿਰ ਵਿੱਚ ਜਾਣਾ ਜਾਂ ਕਿਸੇ ਜਗ੍ਹਾ ਦੇ ਉੱਤੇ ਜਾ ਕੇ ਅਕੀਦਾ ਭੇਂਟ ਕਰਨਾ, ਇਹ ਹਰ ਬੰਦੇ ਦੇ ਆਪਣੇ ਵਿਚਾਰ ਹੋ ਸਕਦੇ। ਤਰੀਕ ਤੋਂ ਬਾਅਦ ਹੁਣ ਲੱਗਿਆ ਦਿੱਲੀ ਦੇ ਵਿੱਚ ਜਥੇਦਾਰ ਕਾਉਂਕੇ ਸਾਹਿਬ ਦੇ ਬਾਰੇ ਅਸੀਂ ਇੱਕ ਸਮਾਗਮ ਕੀਤਾ ਸੀ, ਉਹਨਾਂ ਦੀ ਬਰਸੀ ਮਨਾਈ ਸੀ ਔਰ ਬੜੇ ਵੱਡੇ ਫੈਸਲੇ ਉੱਥੇ ਪੰਥ ਦੇ ਲਏ ਗਏ ਸੀ। ਔਰ ਅੱਜ ਅਸੀਂ ਇੱਕ ਟੀਚੇ ਤੇ ਪਹੁੰਚੇ ਹਾਂ ਕਿ ਜਿਹੜੀ ਰਿਪੋਰਟ ਹੁਣ ਜਥੇਦਾਰ ਸਾਹਿਬ ਦੇ ਅੱਗੇ ਰੱਖੀ ਗਈ ਹੈ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਜਿਹੜੀ ਰਿਪੋਰਟ ਹੁਣ ਕਾਉਂਕੇ ਸਾਹਿਬ ਦੀ ਆਈ ਹੈ, ਜਥੇਦਾਰ ਸਾਹਿਬ ਨੂੰ ਉਹਦੇ ਉੱਤੇ ਸੰਗਿਆਨ ਲੈਂਦੇ ਹੋਏ ਕਿ ਕੌਮ ਦੇ ਇੰਨੇ ਵੱਡੇ ਜਰਨੈਲ ਜਿੰਨੇ ਇੰਨੇ ਵੱਡੀ ਕੁਰਬਾਨੀ ਦਿੱਤੀ ਹੈ, ਉਹਨਾਂ ਨੂੰ ਜਿਹੜਾ ਹੈ ਫਖਰੇ ਕੌਮ ਦਾ ਅਵਾਰਡ ਦੇਣਾ ਚਾਹੀਦਾ। ਔਰ ਮੈਂ ਸਮਝਦਾ ਕਿ ਅੱਜ ਜਥੇਦਾਰ ਕਾਉਂਕੇ ਇਸ ਅਵਾਰਡ ਦੇ ਹੱਕਦਾਰ ਨੇ ਔਰ ਗਿਆਨੀ ਰਘਬੀਰ ਸਿੰਘ ਜੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ, ਉਹਨਾਂ ਨੂੰ ਇਹਦੇ ਉੱਤੇ ਜ਼ਰੂਰ ਸੰਗਿਆਨ ਲੈਣਾ ਚਾਹੀਦਾ। ਦੇਖੋ, ਇਹਦੇ 'ਚ ਮੇਰੀ ਲਿਖਤ ਮੰਗ ਦੀ ਲੋੜ ਨਹੀਂ ਹੈ, ਇਹ ਤੇ ਕੌਮ ਦਾ ਕੰਮ ਹੈ ਔਰ ਕੌਮ ਦਾ ਜਥੇਦਾਰ ਸੀ ਔਰ ਜਥੇਦਾਰ ਸਾਹਿਬ ਦੇ ਅੱਗੇ ਅੱਜ ਜਿਹੜੀ ਰਿਪੋਰਟ ਆਈ ਹੈ, ਉਹ ਰਿਪੋਰਟ ਇੱਕ ਇੱਕ ਅੱਖਰ ਉਹਦਾ ਬਿਆਨ ਕਰਦਾ ਕਿ ਕਿਸ ਤਸ਼ੱਦਦ ਦੇ ਨਾਲ ਜਥੇਦਾਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਔਰ ਜਥੇਦਾਰ ਸਾਹਿਬ ਦੀ ਕਿੰਨੀ ਵੱਡੀ ਕੁਰਬਾਨੀ ਰਹੀ ਹੈ, ਕਿੰਨਾ ਵੱਡਾ ਸੰਘਰਸ਼ ਉਹਨਾਂ ਨੇ ਕੀਤਾ। ਸੋ ਇਹਨੂੰ ਦੇਖਦੇ ਹੋਏ ਜਥੇਦਾਰ ਸਾਹਿਬ ਨੂੰ ਅੱਜ ਮੈਂ ਤੁਹਾਡੇ ਮਾਧਿਅਮ ਤੋਂ ਵੀ ਅਪੀਲ ਕਰਾਂਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਇਕੱਠ ਕਰਕੇ ਜਿਹੜਾ ਅਸੀਂ ਹੁਣ ਆਉਣ ਵਾਲੀ 15 ਫਰਵਰੀ ਦਾ ਰੱਖਿਆ, 10 ਫਰਵਰੀ ਦਾ ਰੱਖਿਆ, ਉਹਦੇ ਵਿੱਚ ਵੀ ਸਾਰੇ ਜਿਹੜੀਆਂ ਸੰਪਰਦਾਵਾਂ ਨੇ, ਜਿਹੜੇ ਸਾਰੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਵੀ ਜਲੰਧਰ ਰੱਖਿਆ ਜਾਏਗਾ, ਉਹਦੇ ਬਾਰੇ ਤੁਹਾਨੂੰ ਅਸੀਂ ਦੱਸਾਂਗੇ। ਸੋ ਅੱਜ ਮੈਂ ਆਪ ਦੀ ਮੀਡੀਆ ਰਾਹੀਂ ਜਥੇਦਾਰ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਜਥੇਦਾਰ ਕਾਉਂਕੇ ਸਾਹਿਬ ਨੂੰ, ਜਿਹੜਾ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ ਜਾਏ।